ਸਰੀ ਦੇ ਵਿੱਚੋਂ ਇੱਕ ਵਾਰ ਫਿਰ ਵੱਡੀ ਖਬਰ ਮਿਲ ਰਹੀ ਹੈ। ਬੀਤੇ ਕੁਝ ਦਿਨਾਂ ਤੋਂ ਸਰੀ ਦੇ ਲੋਕ ਮਹਿਸੂਸ ਕਰ ਰਹੇ ਨੇ ਕਿ ਸਰੀ ਜਿਵੇਂ ਗੈਂਗਲੈਂਡ ਬਣਿਆ ਹੋਵੇ। ਇੱਕ ਖਬਰ ਦੀ ਸਿਆਹੀ ਨਹੀਂ ਸੁੱਕਦੀ ਤੇ ਦੂਸਰੀ ਗੋਲੀ ਚੱਲਣ ਦੀ ਖਬਰ ਸਾਹਮਣੇ ਆ ਜਾਂਦੀ ਹੈ। ਸਰੀ ਦੇ ਯਾਰਕ ਬਿਜ਼ਨਸ ਸੈਂਟਰ ਵਿੱਚ, ਜਿਹੜਾ ਇੱਕ ਸੌ ਅਠਾਈ ਅਤੇ ਅੱਸੀ ਐਵਨਿਊ ਤੇ ਸਥਿਤ ਹੈ, ਉੱਥੇ ਅੱਜ ਇੱਕ ਵਾਰ ਫਿਰ ਤੋਂ ਗੋਲੀ ਚੱਲ ਗਈ ਹੈ। ਦੱਸਣਾ ਬਣਦਾ ਕਿ ਇਹ ਬਿਜ਼ਨਸ ਜਿਸ ਉੱਤੇ ਗੋਲੀਆਂ ਚੱਲੀਆਂ ਨੇ, ਰਿਫਲੈਕਸ਼ਨ ਬੈਂਕੁਇਟ ਹਾਲ ਅਤੇ ਬੀਤੇ ਦਿਨੀ ਹੱਬ ਇੰਸ਼ੋਰੈਂਸ ਏਜੰਸੀ ਦੇ ਦਫ਼ਤਰ ਤੇ ਜਿਨ੍ਹਾਂ ਤੇ ਗੋਲੀਆਂ ਚੱਲੀਆਂ ਸੀ, ਉਹ ਵੀ ਸਤੀਸ਼ ਕੁਮਾਰ ਦੇ ਸਨ ਅਤੇ ਇਹ ਜਿਸ ਅਦਾਰੇ ਤੇ ਹੁਣ ਗੋਲੀਆਂ ਚੱਲੀਆਂ ਨੇ, ਇਹ ਵੀ ਸਤੀਸ਼ ਕੁਮਾਰ ਦਾ ਬਿਜ਼ਨਸ ਹੈ। ਅਸਲ ਦੇ ਵਿੱਚ ਸਤੀਸ਼ ਕੁਮਾਰ ਤੇ ਕਾਰੋਬਾਰੀ ਅਦਾਰਿਆਂ, ਭਾਵੇਂ ਉਹ ਰਿਫਲੈਕਸ਼ਨ ਬੈਂਕੁਇਟ ਹਾਲ ਹੋਵੇ ਤੇ ਭਾਵੇਂ ਪਿਛਲੇ ਦਿਨਾਂ ਦੇ ਵਿੱਚ ਚੱਲੀ ਹੱਬ ਇੰਸ਼ੋਰੈਂਸ ਤੇ ਗੋਲੀ ਹੋਵੇ, ਉਹਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗਰੁੱਪ ਦੇ ਗੋਲਡੀ ਢਿੱਲੋਂ ਨੇ ਇੱਕ ਪੋਸਟ ਰਾਹੀਂ ਲਈ ਸੀ। ਦੱਸਣਾ ਬਣਦਾ ਕਿ ਸਤੀਸ਼ ਕੁਮਾਰ ਦੇ ਵੱਲੋਂ ਕੱਲ ਪੰਦਰਾਂ ਜੂਨ ਨੂੰ ਆਪਣੇ ਰਿਫਲੈਕਸ਼ਨ ਬੈਂਕੁਇਟ ਹਾਲ ਦੇ ਵਿੱਚ ਕਮਿਊਨਿਟੀ ਦਾ ਇਸ ਬਾਬਤ ਇੱਕ ਇਕੱਠ ਵੀ ਸੱਦਿਆ ਹੋਇਆ ਹੈ। ਉਹਦੇ ਤੋਂ ਪਹਿਲਾਂ ਇੱਕ ਵਾਰ ਫਿਰ ਉਹਨਾਂ ਦੇ ਇਸ ਅਦਾਰੇ ਤੇ ਗੋਲੀਆਂ ਚੱਲਣਾ ਵੱਡੇ ਸਵਾਲ ਖੜੇ ਕਰਦਾ ਹੈ। ਇਹ ਇੱਕੋ ਹੀ ਹਫ਼ਤੇ ਦੇ ਵਿੱਚ ਲਗਾਤਾਰ ਗੋਲੀਆਂ ਚੱਲਣ ਦੀ ਚੌਥੀ ਵਾਰਦਾਤ ਹੈ। ਲਗਾਤਾਰ ਸਤੀਸ਼ ਕੁਮਾਰ ਦੇ ਨਾਲ ਸੰਬੰਧਿਤ ਕਾਰੋਬਾਰੀ ਅਦਾਰਿਆਂ ਤੇ ਤਿੰਨ ਵਾਰ ਗੋਲੀਆਂ ਚੱਲ ਚੁੱਕੀਆਂ ਨੇ ਅਤੇ ਇਹਨਾਂ ਦੇ ਵਿਚਕਾਰ ਹੀ ਸਰੀ ਵਿੱਚ ਇੱਕ ਸੌ ਉਨਾਹਠ ਸਟਰੀਟ ਅਤੇ ਚੁਰਾਸੀ ਐਵਨਿਊ ਤੇ ਸਥਿਤ ਇੱਕ ਹੋਰ ਕਾਰੋਬਾਰੀ ਸਤਵਿੰਦਰ ਸ਼ਰਮਾ ਦਾ ਵੀ ਗੋਲੀਆਂ ਮਾਰ ਕੇ ਬੀਤੇ ਦਿਨੀ ਕਤਲ ਕਰ ਦਿੱਤਾ ਗਿਆ ਸੀ ਅਤੇ ਸਤਵਿੰਦਰ ਸ਼ਰਮਾ ਦੇ ਕਤਲ ਦੀ ਜ਼ਿੰਮੇਵਾਰੀ ਜੀਵਨ ਫੌਜੀ ਨੇ ਲਈ ਸੀ। ਸਰੀ ਵਿੱਚ ਲਗਾਤਾਰ ਗੋਲੀਆਂ ਦਾ ਚੱਲਣਾ, ਧਮਕੀਆਂ ਦਾ ਦੇਣਾ ਅਤੇ ਫਿਰੌਤੀਆਂ ਦਾ ਸਿਲਸਿਲਾ ਬਦਸਤੂਰ ਜਾਰੀ ਹੈ। ਦੱਸਣਾ ਬਣਦਾ ਕਿ ਬੀਤੇ ਸਮੇਂ ਦੇ ਵਿੱਚ ਸਤੀਸ਼ ਕੁਮਾਰ ਦੇ ਪੁੱਤਰ ਦੇ ਘਰ ਤੇ ਵੀ ਗੋਲੀਆਂ ਚੱਲ ਚੁੱਕੀਆਂ ਨੇ ਅਤੇ ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਸੀ ਕਿ ਉਹਨਾਂ ਤੋਂ ਦੋ ਮਿਲੀਅਨ ਡਾਲਰ ਦੀ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ। ਬਹੁਤ ਸਾਰੇ ਲੋਕਾਂ ਦੇ ਮੂੰਹ ਤੇ ਇੱਕੋ ਹੀ ਸਵਾਲ ਹੈ ਕਿ ਪਬਲਿਕ ਸੇਫਟੀ, ਜਨਤਾ ਦੀ ਸੁਰੱਖਿਆ ਵਾਸਤੇ ਕੌਣ ਜ਼ਿੰਮੇਵਾਰ ਹੈ? ਜਨਤਾ ਕਿਸ ਦੇ ਸਹਾਰੇ ਗਲੀਆਂ ਵਿੱਚ ਨਿਕਲ ਰਹੀ ਹੈ? ਇਹ ਫਿਰੌਤੀਆਂ ਮੰਗਣ ਵਾਲੇ ਕੌਣ ਲੋਕ ਨੇ ਅਤੇ ਕਿਉਂ ਇਹਨਾਂ ਬਿਜ਼ਨਸਮੈਨਾਂ ਤੋਂ ਹੀ ਫਿਰੌਤੀਆਂ ਦੀ ਮੰਗ ਕੀਤੀ ਜਾਂਦੀ ਹੈ? ਹਾਲਾਂਕਿ ਬੀਤੇ ਦਿਨੀ ਜੀਵਨ ਫੌਜੀ ਨੇ ਇਹ ਆਖਿਆ ਸੀ ਕਿ ਇਹ ਕੁਝ ਉਹ ਲੋਕ ਨੇ ਜਿਨ੍ਹਾਂ ਨੇ ਕਾਲੇ ਧੰਦੇ ਕੀਤੇ ਆ ਤੇ ਹੁਣ ਆਪਣੇ ਆਪ ਨੂੰ ਸਫੈਦ ਪੋਸ਼ ਬਣ ਰਹੇ ਹੈ ਅਤੇ ਇਹਦੇ ਨਾਲ ਹੀ ਲਗਾਤਾਰ ਭਾਵੇਂ ਉਹ ਬਰੈਂਪਟਨ ਓਨਟੇਰੀਓ ਦੇ ਵਿੱਚ ਹੋਵੇ, ਭਾਵੇਂ ਉਹ ਕੈਲਗਰੀ ਅਲਬਰਟਾ 'ਚ ਹੋਵੇ ਤੇ ਭਾਵੇਂ ਸਰੀ ਵੈਨਕੂਵਰ ਜਾਂ ਐਬਸਫੋਰਡ ਹੋਵੇ, ਬੀਤੇ ਕੁਝ ਮਹੀਨਿਆਂ ਤੋਂ ਲਗਾਤਾਰ ਫਿਰੌਤੀਆਂ, ਗੋਲੀਆਂ ਅਤੇ ਧਮਕੀਆਂ ਦਾ ਦੌਰ ਜਾਰੀ ਹੈ। ਇੱਕ ਵਾਰੀ ਫਿਰ ਦੱਸਦੇ ਹਾਂ ਕਿ ਇਹ ਸਤੀਸ਼ ਕੁਮਾਰ ਨਾਲ ਸੰਬੰਧਿਤ ਤੀਸਰੇ ਬਿਜ਼ਨਸ ਤੇ ਤੀਸਰੀ ਵਾਰ ਗੋਲੀ ਚੱਲਣ ਦੀ ਘਟਨਾ ਹੈ।